ਘੁੰਮਣਾ ਫਿਰਨਾ ਸਿਰਫ ਜਗ੍ਹਾ ਦੇਖਣਾ ਨਹੀਂ ਹੁੰਦਾ, ਇਹ ਆਪਣੇ ਆਪ ਨਾਲ ਮੁਲਾਕਾਤ ਕਰਨਾ ਹੁੰਦਾ ਹੈ। ਕਈ ਵਾਰ ਅਸੀਂ ਜ਼ਿੰਦਗੀ ਦੇ ਇਹੋ ਜਿਹੇ ਚੱਕਰ 'ਚ ਫਸੇ ਹੁੰਦੇ ਹਾਂ, ਰੋਜ਼ ਦੀ ਰੂਟੀਨ, ਉਹੀ ਲੋਕ, ਉਹੀ ਕੰਮ, ਉਹੀ ਸੋਚ, ਅੰਦਰੋਂ ਦਿਮਾਗ ਤੇ ਦਿਲ ਦੋਹਾਂ 'ਤੇ ਇੱਕ ਬੋਝ ਬਣ ਜਾਂਦਾ ਹੈ। ਘੁੰਮਣਾ ਫਿਰਨਾ ਇਸ ਲਈ ਜ਼ਰੂਰੀ ਹੈ ਕਿਉਂਕਿ ਇਹ ਸਾਨੂੰ ਨਵੇਂ ਰੰਗ ਦਿਖਾਉਂਦਾ ਹੈ, ਨਵੀਆਂ ਖੁਸ਼ਬੂਆਂ ਸੁਣਾਉਂਦਾ ਹੈ ਤੇ ਦਿਲ ਨੂੰ ਯਾਦ ਦਿਵਾਉਂਦਾ ਹੈ ਕਿ ਜ਼ਿੰਦਗੀ ਸਿਰਫ ਕੰਮ ਤੇ ਜ਼ਿੰਮੇਵਾਰੀਆਂ ਦਾ ਨਾਮ ਨਹੀਂ ਹੈ। ਜਦੋਂ ਤੁਸੀਂ ਕਿਸੇ ਨਵੇਂ ਰਸਤੇ 'ਤੇ ਤੁਰਦੇ ਹੋ ਤਾਂ ਇੱਕ ਸ਼ਾਂਤੀ ਮਿਲਦੀ ਹੈ। ਉੱਥੇ ਕੋਈ ਨਹੀਂ ਹੁੰਦਾ ਜੋ ਤੁਹਾਨੂੰ ਜੱਜ ਕਰੇ, ਜੋ ਤੁਹਾਡੇ ਤੋਂ ਉਮੀਦ ਕਰੇ, ਨਾ ਹੀ ਕਿਸੇ ਦਾ ਨਜ਼ਰੀਆ। ਬਸ ਤੁਸੀਂ ਤੇ ਤੁਹਾਡਾ ਦਿਲ, ਨਵੇਂ ਰੰਗ, ਨਵੇਂ ਚਿਹਰੇ, ਨਵੀਆਂ ਹਵਾਵਾਂ ਤੇ ਇੱਕ ਆਜ਼ਾਦੀ ਜਿਸ ਦਾ ਅਹਿਸਾਸ ਸਿਰਫ ਤੁਰ ਕੇ ਮਿਲਦਾ ਹੈ। ਘੁੰਮਣਾ ਦਿਲ ਦੀ ਥੈਰੇਪੀ ਵਰਗਾ ਹੁੰਦਾ ਹੈ। ਕਈ ਵਾਰ ਨਵੇਂ ਰਸਤੇ ਅੰਦਰੋਂ ਟੁੱਟੇ ਹੋਏ ਵਿਚਾਰਾਂ ਨੂੰ ਹਿਲਾ ਦਿੰਦੇ ਆ, ਨਵੇਂ ਨਜ਼ਾਰੇ ਪੁਰਾਣੇ ਦਰਦਾਂ ਨੂੰ ਹੌਲੀ-ਹੌਲੀ ਧੁੰਦਲਾ ਕਰ ਦਿੰਦੇ ਆ। ਸੋ ਜਦੋਂ ਕਦੇ ਜੀਵਨ ਭਾਰੀ ਲੱਗੇ, ਦਿਲ ਘੁੱਟਿਆ-ਘੁੱਟਿਆ ਹੋਵੇ ਤੇ ਦਿਮਾਗ ਸ਼ਾਂਤ ਨਾ ਹੋਵੇ, ਤਾਂ ਚੁੱਪਚਾਪ ਕਿਸੇ ਰਸਤੇ 'ਤੇ ਤੁਰ ਜਾਓ। ਸ਼ਾਇਦ ਉੱਥੇ ਹੀ ਤੁਸੀਂ ਆਪਣੀ ਰੂਹ ਨੂੰ ਮੁੜ ਮਿਲ ਸਕੋ।